ਪਹਿਲਾਂ ਅਸੀਂ ਬਾਜ਼ਾਰ ਬੰਦ ਕਰਾਇਆ, ਹੁਣ ਬਾਜ਼ਾਰ ਤੋਂ ਸਾਡੇ ਸਾਥੀ ਜਿਹੜੇ ਆ ਉਹ ਆ ਰਹੇ ਆ ਪਿੱਛੇ, ਪਰ ਉਹਨਾਂ ਨੇ ਬਾਜ਼ਾਰ ਵਾਲਿਆਂ ਨੇ ਸਾਰਿਆਂ ਨੇ ਸਾਥ ਦਿੱਤਾ। ਹੁਣ
ਤਕਰੀਬਨ ਪੰਜ ਸੌ ਸੱਤ ਸੌ ਕਿਸਾਨ ਜ਼ਖਮੀ ਹੋ ਚੁੱਕਿਆ ਹੈ, ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ। ਮੀਟਿੰਗ ਚੱਲਦੇ 'ਚ ਵੀ ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਨੇ। ਪਹਿਲਾਂ ਤੁਸੀਂ ਤੋਂ ਅੱਥਰੂ ਗੈਸ ਦੇ ਗੋਲੇ ਬੰਦ ਕਰੋ। ਜਦੋਂ ਕਿਸਾਨ ਆਗੂ ਨੇ ਕਹਿਤਾ ਕੋਈ ਅੱਗੇ ਬਾਰਡਰ ਤੋੜਨ ਜਾ ਨਹੀਂ ਰਿਹਾ ਨੌਜਵਾਨ, ਫਿਰ ਉਹ ਗੇਰਨ ਦਾ ਕੀ ਫਾਇਦਾ ਤੇ ਮੀਟਿੰਗ ਦਾ ਕੀ ਫਾਇਦਾ? ਜਿਹੜੇ ਜੇਕਰ ਉਹਨਾਂ ਸਖਤੀ ਕਰਦੀ ਹੈ ਹਰਿਆਣਾ ਸਰਕਾਰ, ਬੀਜੇਪੀ ਸਰਕਾਰ, ਕੇਂਦਰ ਸਰਕਾਰ, ਤਾਂ ਅਸੀਂ ਹਿੱਕ ਡਾਹ ਕੇ ਨਾਲ ਖੜਾਂ।
ਤਾਂ ਕਿਸਾਨਾਂ ਦੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਭਾਰਤ ਬੰਦ ਨੂੰ ਲੈ ਕੇ। ਜੀ ਹਾਂ, ਦੱਸ ਦੇ ਕਿ ਭਾਰਤ ਬੰਦ ਨੂੰ ਲੈ ਕੇ ਸੋਲਾਂ ਤਰੀਕ ਨੂੰ ਕਾਲ ਦਿੱਤੀ ਜਾਂਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਗਿਆਰਾਂ ਤੋਂ ਚਾਰ ਵਜੇ ਤੱਕ ਦਾ ਸਮਾਂ ਰੱਖਿਆ ਗਿਆ ਸੀ, ਜਿਸ ਦੇ ਵਿੱਚ ਪ੍ਰਾਈਵੇਟ ਬੱਸਾਂ, ਸਰਕਾਰੀ ਬੱਸਾਂ ਬੰਦ ਰਹਿਣਗੀਆਂ ਤੇ ਨਾਲ ਹੀ ਟਰਾਂਸਪੋਰਟ ਦੇ ਉੱਪਰ ਵੀ ਅਸਰ ਦੇਖਣ ਨੂੰ ਮਿਲੇਗਾ। ਪਰ ਜੇ ਗੱਲ ਕਰੀਏ ਤਾਂ ਬਹੁਤਾ ਅਸਰ ਜਿਹੜਾ ਹਜੇ ਤੱਕ ਆ ਫਿਲਹਾਲ ਜਿੱਥੇ ਅਸੀਂ ਖੜੇ ਆ ਬਨੂੜ ਦੇ ਟੋਲ ਪਲਾਜ਼ਾ ਤੇ ਇੱਥੇ ਨਹੀਂ ਦਿਖ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਟੋਲ ਪਲਾਜ਼ੇ ਵਾਲੇ ਹਜੇ ਵੀ ਟੋਲ ਕੱਟ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਸਾਹਮਣੇ, ਮੈਂ ਕਹੂੰਗਾ ਜ਼ਰੂਰ ਦਿਖਾਇਆ ਜਾਵੇ, ਸਮਾਂ ਗਿਆਰਾਂ ਤੋਂ ਉੱਪਰ ਹੋ ਗਿਆ, ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਨੇ ਤੇ ਟੋਲ ਪਲਾਜ਼ੇ ਜਿਹੜੇ ਆ ਹਜੇ ਤੱਕ ਟੋਲ ਕੱਟਦੇ ਜਾ ਰਹੇ ਨੇ। ਉਹ ਦੇਖੋ ਤੁਸੀਂ ਗੱਡੀਆਂ ਤੋਂ ਟੋਲ ਲਏ ਜਾ ਰਹੇ ਨੇ, ਨਹੀਂ ਤਾਂ ਉਹ ਜਿਹੜਾ ਵਿਚਕਾਰ ਇੱਕ ਜਿਹੜਾ ਬਣਾਇਆ ਹੁੰਦਾ ਬੈਰੀਕੇਡ ਜਾਂ ਉਹ ਸਿੱਧਾ ਖੜਾ ਹੁੰਦਾ, ਪਰ ਉਹ ਦੇਖ ਸਕਦੇ ਹੋ ਤੁਸੀਂ ਟੋਲ ਕਟਾਏ ਜਾ ਰਿਹਾ। ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ ਜਿੱਥੋਂ ਟੋਲ ਕਟਾਏ ਜਾ ਰਹੇ ਨੇ। ਤਾਂ ਕਾਲ ਹਾਲਾਂਕਿ ਦਿੱਤੀ ਗਈ ਸੀ, ਪਰ ਕਈ ਥਾਵਾਂ ਤੇ ਬੰਦ ਦਾ ਅਸਰ ਜ਼ਰੂਰ ਦੇਖਣ ਨੂੰ ਮਿਲਿਆ। ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਿਆ, ਪਰ ਹਾਈਵੇ ਹਜੇ ਤੱਕ ਵੀ ਚੱਲ ਰਹੇ ਨੇ, ਹਾਈਵੇ ਹਜੇ ਤੱਕ ਚੱਲ ਰਹੇ ਨੇ। ਤੇ ਨਾਲ ਦੂਜੇ ਪਾਸੇ ਜੇ ਦੇਖਿਆ ਜਾਵੇ ਹਾਈਵੇ ਦੇ ਨਾਲ ਨਾਲ ਟਰਾਂਸਪੋਰਟ ਦੇ ਉੱਪਰ ਵੀ ਜਿਹੜਾ ਨਿਗਾਹ ਰੱਖੀ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਜਥੇਬੰਦੀਆਂ ਹਾਲਾਂਕਿ ਪਹੁੰਚੀਆਂ ਜ਼ਰੂਰ ਨੇ, ਪਰ ਇਹ ਅਸਰ ਜਿਹੜਾ ਦੇਖਣ ਨੂੰ ਤੁਸੀਂ ਦੇਖ ਸਕਦੇ ਹੋ ਹਜੇ ਵੀ ਟੋਲ ਪਲਾਜ਼ੇ ਜਿਹੜੇ ਆ ਚੱਲ ਰਹੇ ਨੇ। ਟਾਈਮ ਗਿਆਰਾਂ ਤੋਂ ਉੱਪਰ ਜ਼ਰੂਰ ਹੋ ਗਿਆ ਜਿਹੜੀ ਟਾਈਮ ਦੀ ਕਾਲ ਦਿੱਤੀ ਗਈ ਸੀ, ਪਰ ਟਰਾਂਸਪੋਰਟ ਵੀ ਚੱਲ ਰਿਹਾ, ਹਾਈਵੇ ਵੀ ਚੱਲ ਰਹੇ ਨੇ। ਅਸਰ ਜਿਹੜਾ ਕੋਈ ਬਨੂੜ ਦੇ ਟੋਲ ਪਲਾਜ਼ਾ ਤੇ ਜਿੱਥੇ ਅਸੀਂ ਮੌਜੂਦ ਹਾਂ, ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦਾ ਮਾਹੌਲ ਹੈ, ਗੱਲਬਾਤ ਵੀ ਕਰਾਂਗੇ। ਤਾਂ ਬਾਬਾ ਜੀ, ਅਸਰ ਦੇਖਣ ਨੂੰ ਜੇ ਗੱਲ ਕਰੀਏ ਤਾਂ ਗਿਆਰਾਂ ਤੋਂ ਚਾਰ ਵਜੇ ਦੀ ਕਾਲ ਸੀਗੀ, ਪਰ ਹਜੇ ਵੀ ਟੋਲ ਜਿਹੜੇ ਕੱਟੇ ਜਾ ਰਹੇ ਨੇ।
ਬਾਰਾਂ ਦੇ ਹੈ ਜੀ, ਬਾਰਾਂ ਦੇ।
ਨਹੀਂ, ਗਿਆਰਾਂ ਤੋਂ ਚਾਰ ਸੀਗੀ। ਹੂੰ ਤਾਂ ਦੇਖ ਸਕਦੇ ਹੋ ਗੱਲਬਾਤ ਜ਼ਰੂਰ ਜਿਹੜਾ ਕਰਾਂਗੇ। ਗਿਆਰਾਂ ਤੋਂ ਚਾਰ ਦੀ ਕਾਲ ਦਿੱਤੀ ਗਈ ਸੀ ਜੀ, ਪਰ ਗਿਆਰਾਂ ਸਵਾ ਗਿਆਰਾਂ ਹੋ ਗਿਆ, ਟੋਲ ਹਜੇ ਵੀ ਕੱਟੇ ਜਾ ਰਹੇ ਨੇ।
ਇਸ ਤਰ੍ਹਾਂ ਗੱਲ ਵੀ ਪਹਿਲਾਂ ਅਸੀਂ ਬਾਜ਼ਾਰ ਬੰਦ ਕਰਾਇਆ, ਹੁਣ ਬਾਜ਼ਾਰ ਤੋਂ ਸਾਡੇ ਸਾਥੀ ਜਿਹੜੇ ਆ ਉਹ ਆ ਰਹੇ ਆ ਪਿੱਛੇ, ਤੇ ਜਿਹੜਾ ਉਂਝ ਵੀ ਸਾਨੂੰ ਸੁਨੇਹਾ ਲੱਗਿਆ ਉਹ ਬਾਰਾਂ ਤੋਂ ਚਾਰ ਦਾ ਹੀ ਲੱਗਿਆ। ਬਾਕੀ ਜਿਹੜਾ ਬਾਜ਼ਾਰ ਬਨੂੜ ਬਾਜ਼ਾਰ ਤੁਸੀਂ ਦੇਖ ਕੇ ਆਏ ਨਾ, ਉਹ ਸਾਰਾ ਬੰਦ ਕਰਾਇਆ ਸੀ ਐਸਕੇ।
ਪਰ ਐਸਕੇਐਮ ਪਿੰਡ ਸ਼ਹਿਰ ਬੰਦ ਨੇ, ਪਿੰਡ ਸ਼ਹਿਰ ਬਾਜ਼ਾਰ ਛੋਟੇ ਬੰਦ ਨੇ ਸਾਰੇ।
ਹਾਂ, ਬਾਜ਼ਾਰ ਵੀ ਬਾਜ਼ਾਰ ਪਹਿਲਾਂ ਅਸੀਂ ਪਰਸੋਂ ਵੀ ਬਾਜ਼ਾਰ 'ਚ ਘੁੰਮੇ ਸੀਗੇ, ਅੱਜ ਵੀ ਬਾਜ਼ਾਰ 'ਚ ਜਾ ਕੇ ਗੇੜਾ ਲਾ ਕੇ ਆਏ ਆ। ਕਈ ਸਾਥੀ ਜਿਹੜੇ ਮਤਲਬ ਦੁਕਾਨਦਾਰ ਹੁੰਦੇ ਆ ਉਹ ਜੇ ਨਹੀਂ ਉਹ ਕਰਦੇ, ਉਹਨਾਂ ਨੂੰ ਰਿਕੁਐਸਟ ਕਰਕੇ ਆਏ ਆ, ਪਰ ਉਹਨਾਂ ਨੇ ਬਾਜ਼ਾਰ ਵਾਲਿਆਂ ਨੇ ਸਾਰਿਆਂ ਨੇ ਸਾਥ ਦਿੱਤਾ। ਹੁਣ ਉੱਥੋਂ ਜਿਹੜੇ ਪਿੱਛੇ ਉਹ ਆਏ ਸਾਡੇ ਸਾਥੀ ਆ ਰਹੇ।
ਜੇ ਮੀਟਿੰਗਾਂ ਦੀ ਗੱਲ ਕਰੀਏ ਤਾਂ ਕੱਲ ਮੀਟਿੰਗ ਹੋਈ ਹੈ, ਸਵੇਰ ਦੇ ਸਾਢੇ ਤਿੰਨ ਵਜੇ ਤੱਕ ਮੀਟਿੰਗ ਜਿਹੜੀ ਹੈ ਸਮਾਪਤ ਹੋਈ ਹੈ ਤੇ ਉਹਦੇ ਵਿੱਚ ਵੀ ਹਜੇ ਤੱਕ ਕੋਈ ਹੱਲ ਨਹੀਂ ਨਿਕਲਿਆ ਤੇ ਹੁਣ ਅਗਲੀ ਮੀਟਿੰਗ ਜਿਹੜੀ ਹੈ ਅਗਲੇ ਦੋ ਦਿਨਾਂ ਬਾਅਦ ਯਾਨੀ ਕਿ ਐਤਵਾਰ ਨੂੰ ਰੱਖੀ ਗਈ ਹੈਗੀ।
ਪਤਾ ਕੀ ਗੱਲ ਹੈ ਜੀ, ਮੀਟਿੰਗਾਂ ਦਾ ਇਸ ਤਰ੍ਹਾਂ ਹੁੰਦਾ, ਸਰਕਾਰ ਦਾ ਜਦੋਂ ਕੰਮ ਲਟਕਾਣਾ ਹੁੰਦਾ ਕੋਈ, ਜੇ ਕੋਈ ਕੰਮ ਕਰਨਾ ਹੋਵੇ ਤਾਂ ਉਹਨੂੰ ਟਾਈਮ ਨਹੀਂ ਲੱਗਦਾ। ਇਹ ਹੁਣ ਵੀ ਲਟਕਾ ਰਹੇ ਆ। ਦੇਖੋ ਤੁਸੀਂ, ਕਿਸਾਨ ਬਾਰਡਰਾਂ ਤੇ ਬੈਠੇ ਨੇ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਬੈਠੇ ਨੇ ਤੇ ਤਕਰੀਬਨ ਪੰਜ ਸੌ ਸੱਤ ਸੌ ਕਿਸਾਨ ਜ਼ਖਮੀ ਹੋ ਚੁੱਕਿਆ ਹੈ, ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ। ਮੀਟਿੰਗ ਚੱਲਦੇ 'ਚ ਵੀ ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਨੇ। ਜੇ ਮੀਟਿੰਗ ਕਰਨੀ ਤੁਸੀਂ ਜਿਹੜਾ ਆਪਣੇ ਸਬੰਧ ਨੇ ਉਹਦਾ ਸੁਖਾਲੇ ਬਣਾਓ ਪਹਿਲਾਂ। ਪਹਿਲਾਂ ਤੁਸੀਂ ਉੱਧਰੋਂ ਅੱਥਰੂ ਗੈਸ ਦੇ ਗੋਲੇ ਬੰਦ ਕਰੋ। ਜਦੋਂ ਕਿਸਾਨ ਆਗੂ ਨੇ ਕਹਿਤਾ ਕੋਈ ਅੱਗੇ ਬਾਰਡਰ ਤੋੜਨ ਜਾ ਨਹੀਂ ਰਿਹਾ ਨੌਜਵਾਨ, ਫਿਰ ਉਹ ਗੇਰਨ ਦਾ ਕੀ ਫਾਇਦਾ ਤੇ ਮੀਟਿੰਗ ਦਾ ਕੀ ਫਾਇਦਾ? ਮੀਟਿੰਗ ਦਾ ਸਿੱਟਾ ਦੇਖੋ ਨਿਕਲਣਾ ਨਹੀਂ। ਜਿਹੜੀ ਮੰਗਾਂ ਨੇ ਐਮਐਸਪੀ ਦੀ, ਇਹ ਸਾਰੀ ਅਸੀਂ ਮਨਾ ਕੇ ਆਏ ਸੀ, ਲਾਗੂ ਕਰਨੀ ਸੀ ਇਹਨਾਂ ਨੇ। ਜਿਹੜੀ ਮੰਗਾਂ, ਸਾਰੀਆਂ ਮੰਗਾਂ ਨੇ ਸੰਯੁਕਤ ਮੋਰਚਾ ਮਨਾ ਕੇ ਆਏ ਸੀ ਦਿੱਲੀ ਤੋਂ, ਇਹ ਲਾਗੂ ਨਹੀਂ ਕਰਨੇ। ਲਾਗੂ ਕਰ ਦੇਣ, ਮੀਟਿੰਗ ਦਾ ਮੀਟਿੰਗ ਦਾ ਕਾਹਦਾ ਤਾਂ ਫਾਇਦਾ ਹੁੰਦਾ ਵੀ ਆਪਾਂ ਨੇ ਕੋਈ ਚੀਜ਼ ਵਿੱਚੋਂ ਕੱਢਣੀ ਆ ਪਾਣੀ ਹੋਵੇ। ਜਦੋਂ ਮੰਗਾਂ ਤੁਸੀਂ ਮੰਨੀ ਹੋਈਆਂ ਨੇ ਪੂਰਨ ਤੌਰ ਤੇ, ਉਹ ਸਾਰੀ ਮੰਗਾਂ ਸਾਡੀ ਤੁਸੀਂ ਲਾਗੂ ਕਰ ਦਿਓ, ਕਿਸਾਨ ਖੁਸ਼ੀ ਖੁਸ਼ੀ ਆਪਣੇ ਘਰ ਜਾਣ।
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਤੁਸੀਂ ਰਾਜੇਵਾਲ ਯੂਨੀਅਨ ਤੋਂ ਤਾਂ ਤੁਸੀਂ ਵੀ ਨਾਲ ਬੈਠੋਗੇ?
ਬਿਲਕੁਲ, ਸੰਯੁਕਤ ਮੋਰਚੇ ਨੇ ਐਲਾਨ ਕਰਤਾ, ਸੈਂਤੀ ਜਥੇਬੰਦੀਆਂ ਨੇ ਸਾਥ ਦਿੱਤਾ, ਐਲਾਨ ਕਰਤਾ ਜੀ। ਦੁਬਾਰਾ ਮੀਟਿੰਗ ਸਾਡੀ ਅਠਾਰਾਂ ਅਠਾਰਾਂ ਤਰੀਕ ਨੂੰ ਮੀਟਿੰਗ ਹੈ, ਉਸ ਤੋਂ ਬਾਅਦ ਸੰਯੁਕਤ ਮੋਰਚਾ ਫੈਸਲਾ ਲਊਗਾ। ਜਿਹੜਾ ਅੱਜ ਬੰਦ ਹੈ ਜੀ, ਇਹ ਇਹ ਵੀ ਉਹਨਾਂ ਦੇ ਸਮਰਥਨ 'ਚ ਹੈ। ਕੱਲ੍ਹ ਟੂਲ ਫਰੀ ਰਹੇ, ਉਹਨਾਂ ਦੇ ਸਮਰਥਨ 'ਚ ਰਹੇ। ਅਸੀਂ ਸਮਰਥਨ 'ਚ ਆ, ਵਿਚਾਰਧਾਰਾ ਦਾ ਥੋੜ੍ਹਾ ਜਿਹਾ ਫਰਕ ਹੋ ਸਕਦਾ ਵਿਚਾਰਾਂ ਦਾ ਆਪਸ 'ਚ, ਪਰ ਕਿਸਾਨਾਂ ਦੇ ਮਜ਼ਦੂਰਾਂ ਦੇ ਮੁੱਦੇ ਤੇ ਜੇਕਰ ਉਹਨਾਂ ਨੇ ਸਖਤੀ ਕਰਦੀ ਹੈ ਹਰਿਆਣਾ ਸਰਕਾਰ, ਬੀਜੇਪੀ ਸਰਕਾਰ, ਕੇਂਦਰ ਸਰਕਾਰ, ਤਾਂ ਅਸੀਂ ਹਿੱਕ ਡਾਹ ਕੇ ਨਾਲ ਖੜਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ, ਕਿਸਾਨ ਜਥੇਬੰਦੀਆਂ ਪਹੁੰਚ ਗਈਆਂ ਨੇ, ਕਿਉਂਕਿ ਹਾਲਾਂਕਿ ਜਿਹੜੀ ਪਹਿਲਾਂ ਨੋਟੀਫਿਕੇਸ਼ਨ ਆਈ ਸੀ ਉਹ ਗਿਆਰਾਂ ਤੋਂ ਚਾਰ ਵਜੇ ਦੇ ਵਿੱਚ ਵਿੱਚ ਆਈ ਸੀ, ਪਰ ਕਿਸਾਨ ਕਹਿ ਰਹੇ ਨੇ ਕਿ ਬਾਰਾਂ ਵਜੇ ਤੋਂ ਬੰਦ ਹੋਣਾ ਹੈ, ਬਾਰਾਂ ਵਜੇ ਤੋਂ ਜਿਹੜਾ ਪੂਰਨ ਤੌਰ ਤੇ ਬੰਦ ਕਰ ਦਿੱਤਾ ਜਾਊਗਾ, ਟਰਾਂਸਪੋਰਟ ਦੇ ਉੱਪਰ ਵੀ ਅਸਰ ਪਊਗਾ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਟੋਲ ਪਲਾਜ਼ਿਆਂ ਦੇ ਉੱਪਰ ਜਿਹੜਾ ਕਿਸ ਪ੍ਰਕਾਰ ਹਾਈਵੇ ਕਿਤੇ ਨਾ ਕਿਤੇ ਘੱਟ ਜ਼ਰੂਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਗੱਲਬਾਤ ਵੀ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਟਾਈਮ ਨੂੰ ਲੈ ਕੇ ਬੜਾ ਜਿਹੜਾ ਕਨਫਿਊਜ਼ਨ ਹੋ ਗਈ ਹੈ। ਪਹਿਲਾਂ ਗਿਆਰਾਂ ਤੋਂ ਚਾਰ ਵਜੇ ਤੱਕ ਦਾ ਟਾਈਮ ਸੀਗਾ ਤੇ ਹੁਣ ਬਾਰਾਂ ਤੋਂ ਚਾਰ ਦਾ ਹੋ ਗਿਆ।
ਅਸੀਂ ਜਿਹੜਾ ਉਹ ਇੱਥੇ ਅਮ, ਜਥੇਬੰਦੀਆਂ ਨੇ ਉਹਨਾਂ ਦਾ ਫੈਸਲਾ ਹੈ ਵੀ ਅਸੀਂ ਆਪਾਂ ਬਾਰਾਂ ਤੋਂ ਚਾਰ ਬੰਦ ਕਰਨਾ ਹੈ।
ਉਹ ਟੋਟਲ ਜਿਹੜਾ ਸੀ ਉਹ ਗਿਆਰਾਂ ਚਾਰ
ਟੋਟਲ ਹਾਂ ਹੈ ਜਿੱਥੇ, ਕਿਉਂਕਿ ਅਸੀਂ ਸਾਰਾ ਪਹਿਲਾਂ ਸ਼ਹਿਰ ਬੰਦ ਕਰਾ ਕੇ ਆਏ ਹਾਂ। ਸ਼ਹਿਰ ਸਾਡਾ ਬਨੂੜ ਜਿਹੜਾ ਹੈਗਾ ਟੋਟਲੀ ਬੰਦ ਹੈ। ਤੁਸੀਂ ਆਪ ਵੀ ਦੇਖ ਕੇ ਆਏ ਹੁਣ ਪ੍ਰੈਸ ਇੱਥੇ ਟੋਟਲ ਬੰਦ ਹੈ। ਉੱਥੋਂ ਬੰਦ ਕਰਕੇ ਅਸੀਂ ਇੱਥੇ ਆਏ ਹਾਂ ਤੇ ਵਰਕਰ ਹੋਰ ਆ ਰਹੇ ਨੇ। ਥੋੜੇ ਸਮੇਂ 'ਚ ਅਸੀਂ ਇੱਥੇ ਜਿਹੜਾ ਜਾਮ ਲਾ ਦੇਣਾ ਤੇ ਇਹ ਚਾਰ ਵਜੇ ਤੱਕ ਜਾਮ ਰੱਖ ਰੱਖਾਂਗੇ।
ਚਾਰ ਵਜੇ ਦੇ ਵਿੱਚ ਵਿੱਚ ਸਾਰੀ ਟਰਾਂਸਪੋਰਟ ਦੇ ਉੱਪਰ ਵੀ ਅਸਰ ਪਊਗਾ ਦੇਖਣ ਨੂੰ ਸਾਰਾ।
ਇਹ ਤਾਂ ਕੁਦਰਤੀ ਹੈ। ਟਰਾਂਸਪੋਰਟ ਤਾਂ ਵੈਸੇ ਵੀ ਦੇਖੋ ਜਿਹੜੇ ਅਹ, ਸਰਕਾਰ ਨੇ ਡਰਾਈਵਰਾਂ ਦੇ ਖਿਲਾਫ ਕਾਨੂੰਨ ਬਣਾਇਆ, ਅ, ਹਾਂਜੀ, ਉਹਦੇ ਕਰਕੇ ਬਹੁਤ ਸਾਰਾ ਅਸਰ ਤਾਂ ਉਸ ਕਰਕੇ ਵੀ ਹੈਗਾ, ਕਿਉਂਕਿ ਉਹਨਾਂ ਦੀ ਯੂਨੀਅਨਾਂ ਦਾ ਫੈਸਲਾ ਹੈ, ਟ੍ਰੇਡ ਯੂਨੀਅਨ ਦਾ ਫੈਸਲਾ ਹੈਗਾ ਤੇ ਸੰਯੁਕਤ ਮੋਰਚੇ ਦਾ ਫੈਸਲਾ, ਇਸ ਕਰਕੇ ਅ, ਟਰਾਂਸਪੋਰਟ ਤੇ ਅਸਰ ਪੈਣ ਦਾ ਕੁਦਰਤੀ ਹੈ।
ਦੂਜੇ ਪਾਸੇ ਇੱਕ ਕਿਸਾਨ ਮੋਰਚਾ ਲਗਾਤਾਰ ਬੈਠਾ, ਰਾਤ ਸਾਢੇ ਤਿੰਨ ਵਜੇ ਤੱਕ ਜਿਹੜੀ ਹੈ ਮੀਟਿੰਗ ਚੱਲੀ ਹੈ, ਪਰ ਕੋਈ ਸਹਿਮਤੀ ਕਹਿੰਦੇ ਕੁਝ ਗੱਲਾਂ ਨੂੰ ਲੈ ਕੇ ਬਣਦੀ ਹੈ, ਕੁਝ ਗੱਲਾਂ ਨੂੰ ਲੈ ਕੇ ਐਮਐਸਪੀ ਖਾਸ ਤੌਰ ਤੇ ਜਿੱਥੇ ਪੇਚ ਉਲਝ ਜਾਂਦਾ, ਐਮਐਸਪੀ ਨੂੰ ਲੈ ਕੇ ਸਹਿਮਤੀ ਨਹੀਂ ਬਣ ਰਹੀ। ਪਰ ਜੇ ਹੁਣ ਐਤਵਾਰ ਦਾ ਸਮਾਂ ਰੱਖਿਆ ਅਗਲੀ ਮੀਟਿੰਗ ਦੇ ਲਈ, ਚੌਥੀ ਮੀਟਿੰਗ ਹੋਣੀ ਹੈ, ਜੇ ਉਸ ਦਿਨ ਵੀ ਫੈਸਲਾ ਜਿਹੜਾ ਕਿਸਾਨਾਂ ਹੱਕ ਵਿੱਚ ਨਹੀਂ ਆਊਗਾ ਕਿ ਸਾਰੀ ਜਥੇਬੰਦੀਆਂ ਫਿਰ ਇੱਕੋ ਥਾਂ ਦੇ ਉੱਪਰ ਬੈਠਣਗੀਆਂ?
ਸੰਯੁਕਤ ਮੋਰਚੇ ਦੀ ਮੀਟਿੰਗ ਜਿਹੜੀ ਅੱਜ ਦੀ ਕਾਲ ਹੈ, ਇਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਜਿਹੜਾ ਸੰਯੁਕਤ ਮੋਰਚਾ ਹੈਗਾ ਉਹਨਾਂ ਦੀ ਮੀਟਿੰਗ ਹੈ। ਉਸ ਮੀਟਿੰਗ ਦੇ ਵਿੱਚ ਵੱਡੇ ਆਗੂ, ਸੰਯੁਕਤ ਮੋਰਚਾ ਕੀ ਫੈਸਲਾ ਦਿੰਦਾ ਹੈ, ਉਸ ਫੈਸਲੇ ਦੇ ਮੁਤਾਬਕ ਅਗਲੇ ਆਉਣ ਵਾਲੀ ਰਣਨੀਤੀ ਜਿਹੜੀ ਤਿਆਰ ਕੀਤੀ ਜਾਵੇਗੀ।
ਤਾਂ ਤੁਸੀਂ ਦੇਖ ਸਕਦੇ ਹੋ ਆਉਣ ਵਾਲੇ ਕੁਝ ਜਿਹੜਾ ਮਿੰਟਾਂ ਦੇ ਵਿੱਚ ਪੂਰਨ ਤੌਰ ਤੇ ਬੰਦ ਹੋ ਜਾਵੇਗਾ ਪੰਜਾਬ। ਜੇ ਗੱਲ ਕਰੀ ਤਾਂ ਪੂਰੇ ਭਾਰਤ ਦੇ ਵਿੱਚ ਕਾਲ ਦਿੱਤੀ ਗਈ ਆ, ਪਰ ਪੰਜਾਬ ਦੇ ਵਿੱਚ ਅਸਰ ਹਾਲਾਂਕਿ ਪਹਿਲਾਂ ਗਿਆਰਾਂ ਵਜੇ ਤੋਂ ਸ਼ੁਰੂ ਹੋਇਆ ਸੀ ਕਿ ਗਿਆਰਾਂ ਵਜੇ ਤੋਂ ਬੰਦ ਕਰ ਦੇਣਾ, ਪਰ ਜਿਸ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਇਹ ਕਹਿ ਰਹੇ ਨੇ ਕਿ ਗਿਆਰਾਂ ਵਜੇ ਅਸੀਂ ਸ਼ੁਰੂ ਕਰਾਉਣ ਲੱਗੇ ਸੀ ਬੰਦ, ਪਹਿਲਾਂ ਅਸੀਂ ਪਿੰਡ-ਪਿੰਡ ਬੰਦ ਕਰਾਏ, ਫਿਰ ਸ਼ਹਿਰ-ਸ਼ਹਿਰ ਬੰਦ ਕਰਾਏ ਤੇ ਹੁਣ ਜਿਹੜਾ ਬਾਰਾਂ ਵਜੇ ਤੱਕ ਕਹਿੰਦੇ ਸਾਰਾ ਕੁਝ ਪੂਰਨ ਤੌਰ ਤੇ ਬੰਦ ਜ਼ਰੂਰ ਹੋ ਜਾਊਗਾ। ਮੈਂ ਕਹੂੰਗਾ ਇੱਕ ਵਾਰ ਟੋਲ ਪਲਾਜ਼ੇ ਦਿਖਾ ਦਿੱਤਾ ਜਾਵੇ ਕਿਸ ਪ੍ਰਕਾਰ ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਬੰਦ ਕਰਵਾਉਣ ਦੇ ਲਈ। ਔਰ ਫਿਲਹਾਲ ਹਾਲਾਂਕਿ ਟੋਲ ਪਲਾਜ਼ੇ ਚੱਲ ਰਹੇ ਨੇ, ਪਰ ਥੋੜੇ ਸਮੇਂ ਦੇ ਵਿੱਚ ਜਿਹੜਾ ਇਹ ਵੀ ਇੱਥੋਂ ਬੰਦ ਕਰਾ ਦੇਣਗੇ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਪਾਸੇ ਕੱਲ ਮੀਟਿੰਗ ਹੁੰਦੀ ਆ, ਉਸ ਦੇ ਵਿੱਚ ਵੀ ਕੋਈ ਨਤੀਜਾ ਨਹੀਂ ਆਉਂਦਾ, ਪਰ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਜੇ ਐਤਵਾਰ ਨੂੰ ਅਠਾਰਾਂ ਤਰੀਕ ਨੂੰ ਫੇਰ ਇੱਕ ਕਾਲ ਦਿੱਤੀ ਜਾਊਗੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, ਤੇ ਜੇ ਉਸ ਸਮੇਂ ਵੀ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ, ਕਿਉਂਕਿ ਐਤਵਾਰ ਨੂੰ ਅਗਲੀ ਮੀਟਿੰਗ ਹੋਣੀ ਹੈ, ਤਾਂ ਫਿਰ ਪੂਰਨ ਤੌਰ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਪਰ ਜਿਹੜਾ ਧਰਨੇ ਵਿੱਚ ਸ਼ਾਮਲ ਹੋਣਗੀਆਂ। ਕੈਮਰਾ ਪਰਸਨ ਵਿਕਰਮ ਦੇ ਨਾਮ ਮਨਦੀਪ ਜੋਤ ਬਨੂੜ।